ਪਹਿਲਵਾਨ ਨੇ ਕੁਸ਼ਤੀ ਜਿੱਤ ਪ੍ਰਾਪਤ ਕਰਦਾ ਹੈ। ਉਧਰ ਆਏ ਹਾਏ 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 ਹਾਏ, ਬੜੀ ਤਕੜੀ ਕੁਸ਼ਤੀ ਚੱਲਦੀ। ਉਧਰ ਮੈਂ ਤਹਿ ਦਿਲੋਂ ਧੰਨਵਾਦ ਕਰਦਾ ਸਰਦਾਰ ਪੂਰਨ ਸਿੰਘ ਜੀ ਸੰਧੂ ਸਾਹਿਬ ਰਣੀਕੇ, ਜਿਨ੍ਹਾਂ ਵੱਲੋਂ ਇਸ ਤੋਂ ਖੁਸ਼ ਹੋ ਕੇ 500 ਰੁਪਏ ਦੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ। ਤੇ ਤਹਿ ਦਿਲੋਂ ਧੰਨਵਾਦ ਕਰਦਾ ਜੀ। ਸਾਡੇ ਸਤਿਕਾਰਯੋਗ ਬਾਬਾ ਬਲਵੀਰ ਸਿੰਘ ਜੀ ਸੋਢੀ, ਦਸ਼ਮੇਸ਼ ਤਰਨਾ ਦਾਵਾ ਦੇ ਮਹਾਂਪੁਰਸ਼, ਘੱਟ ਤੋਂ ਘੱਟ 50-60 ਸਿੰਘਾਂ ਦੀ ਸਰਪ੍ਰਸਤੀ ਕਰਨ ਵੱਲੋਂ ਸਾਡੇ ਪੰਜਾਬੀ ਬੋਲਾਂ ਤੋਂ ਖੁਸ਼ ਹੋ ਕੇ ਵੱਡੇ ਮਾਨ ਸਨਮਾਨ ਕੀਤੇ ਗਏ ਨੇ ਤੇ ਮੈਂ ਦਿਲ ਦੀਆਂ ਗਹਿਰਾਈਆਂ ਵਿੱਚੋਂ ਤਹਿ ਦਿਲੋਂ ਧੰਨਵਾਦ ਕਰਦਾ। ਸਨਮਾਨ ਦੀ ਗੱਲ ਹੋ ਰਹੀ ਹੈ, ਦੇਖੋ ਕਿਹੜਾ ਇੱਧਰ ਮਾਨ ਸਨਮਾਨ ਦੀ ਗੱਲ ਹੋ ਰਹੀ ਤੇ ਕੁਸ਼ਤੀ ਚੱਲ ਰਹੀ ਹੈ। ਸ਼ਿੰਦਾ ਪਹਿਲਵਾਨ ਜੀ ਮਹਿਲਾਂ ਵਾਲੇ, ਮੋਹਨ ਸਿੰਘ ਜੀ ਸੇਵਾ ਵਾਲੇ। ਤੇ ਹੁਣ ਮੈਂ ਬੇਨਤੀ ਕਰਦਾ, ਸਾਰੇ ਬੇਨਤੀ ਆ ਵੀ ਸਟੇਜ ਦੇ ਅੱਗੇ ਆ ਜਾਓ। ਆਪਾਂ ਝੰਡੀ ਵਾਲੇ ਭਲਵਾਨਾਂ ਨੂੰ ਕੁਸ਼ਤੀ ਹੋਣੀ ਹੈ, ਜਦ ਨੂੰ ਆਪਾਂ ਨੇ ਇਹਨਾਂ ਪਹਿਲਵਾਨਾਂ ਦੀ ਗੇੜੀ ਲਗਾ ਦੇਣੀ ਹੈ।
ਬਿਲਕੁਲ ਜੀ। ਉਧਰ ਨਾਲ ਹੀ ਮੈਂ ਬੇਨਤੀ ਕਰਦਾ ਸੋਨੂ ਹਿਮਾਚਲ ਕੇਸਰੀ।
ਤੇ ਮੈਂ ਬੇਨਤੀ ਕਰਦਾ,
ਆਓ ਦੂਸਰੇ ਪਾਸੇ, ਉਧਰਲੇ ਪਾਸੇ ਲਾਲੀ ਹੈ ਜਲੰਧਰ ਵਾਲਾ ਪਹਿਲਵਾਨ। ਆਓ ਉਧਰਲੇ ਪਾਸੇ, ਉਧਰਲੇ ਪਾਸੇ ਦੇਖਾਂਗੇ ਕੀ ਬਣਦਾ ਜੁੜਦਾ ਏ।
ਹਾਏ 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 ਹਾਏ, ਓ ਬੱਲੇ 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 ਬਈ, ਜਿਹੜਾ ਵੀ ਪਹਿਲਵਾਨ ਜਾਵੇ ਜਿੱਤ ਪ੍ਰਾਪਤ ਕਰੂ। ਰਾਜੂ ਪਹਿਲਵਾਨ ਜੀ, ਡੇਰਾ ਬਾਬਾ ਨਾਨਕ, ਸ਼ਹੀਦਾਂ ਨਗਰ, ਟੋਪੀ ਵਾਲੇ ਪੀਰ ਪਾਤਸ਼ਾਹ ਦੀ ਅਪਾਰ ਕਿਰਪਾ ਦਾ ਸਦਕਾ ਬਹੁਤ ਵੱਡਾ ਕੁਸ਼ਤੀ ਦੰਗਲ ਵੀ ਕਰਵਾਉਂਦੇ ਨੇ। ਗਊਆਂ ਦੇ ਵੱਗ ਦੇ ਵਿੱਚ ਢੱਠਾ ਜਾਂਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ, ਉਹਦੇ ਵਿੱਚ ਮੇਰਾ ਰੂਪ ਹੋਊਗਾ। ਅਖਾੜੇ ਦੇ ਵਿੱਚ ਪਹਿਲਵਾਨ ਜਤੀਆਂ ਸਤੀਆਂ ਦਾ ਲੰਗੋਟਾ ਪਾ ਕੇ ਮੱਲ ਯੁੱਧ ਕਰਦਾ ਹੋਵੇ, ਉਹਦੇ ਤੁਸੀਂ ਦਰਸ਼ਨ ਕਰ ਲਿਓ। ਅੱਜ ਸ਼ਾਮ ਸਿੰਘ ਅਟਾਰੀ ਦੇ ਦਰਸ਼ਨ ਕਰ ਰਹੇ। ਇੱਕ ਵਾਰ ਇਹਨਾਂ ਪਹਿਲਵਾਨਾਂ ਦੇ ਨਾਂ ਤੇ।
ਬਹੁਤ ਬਹੁਤ ਧੰਨਵਾਦ, ਤਾੜੀਆਂ ਵੱਜ ਗਈਆਂ ਨੇ। ਇਹ ਕਹਿੰਦੇ ਸ਼ਹੀਦਾਂ ਦੀ ਧਰਤੀ ਅੰਮ੍ਰਿਤਸਰ ਪਾਵਨ ਪਵਿੱਤਰ ਧਰਤੀ ਹੈ, ਜਿੱਥੇ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਨੇ।
ਇਹ ਕੌਣ ਹੈ? ਇਹ
ਨਾਲ ਜੀ ਆਓ ਜੀ ਪਲੀਜ਼। ਸਰਦਾਰ ਮਨਜੀਤ ਸਿੰਘ ਇੰਸਪੈਕਟਰ, ਇਹ ਕਹਿੰਦੇ ਸਾਡੇ ਸਤਿਕਾਰਯੋਗ ਬਾਊ ਪਹਿਲਵਾਨ ਜੀ ਦੇ ਲਖਤੇ ਜਿਗਰ ਹੈ, ਉਹਨਾਂ ਦੇ ਫਾਦਰ ਸਾਹਿਬ ਹੈ ਸਰਦਾਰ ਮਨਜੀਤ ਸਿੰਘ ਜੀ ਸਬ ਇੰਸਪੈਕਟਰ ਔਰ ਨਾਲ ਸਰਦਾਰ ਪੂਰਨ ਸਿੰਘ ਸੰਧੂ ਰਣੀਕੇ ਔਰ ਨਾਲ ਕੈਮੀ ਢਿੱਲੋਂ ਜੀ, ਸਾਡੇ ਸਤਿਕਾਰਯੋਗ ਹਰਪ੍ਰੀਤ ਸਿੰਘ ਜੀ ਸੰਧੂ ਦੇ ਵਾਸਤੇ ਪੁੱਜੇ ਆ ਔਰ ਸਰਦਾਰ ਮਨਜੀਤ ਸਿੰਘ ਜੀ ਸਬ ਇੰਸਪੈਕਟਰ।
ਪਿੱਛੇ ਆ ਜਾ ਭਾਈ।
ਸਬ ਇੰਸਪੈਕਟਰ ਸਾਹਿਬ, ਬਹੁਤ ਵੱਡਾ ਮਾਣ ਆ ਜੀ, ਜਿੱਥੇ ਪੁੱਤਰ ਨੇ ਵੀ ਖੇਡ ਖੇਤਰ ਦੇ ਮੱਲਾਂ ਮਾਰੀਆਂ ਨੇ।
ਗਿੰਦਰ ਪਹਿਲਵਾਨ ਲੱਲੀਆਂ ਆਓ ਦੂਸਰੇ ਪਾਸੇ।
ਆ ਖੋਲ ਕੇ ਮਾੜਾ ਜਿਹਾ।
ਹੱਥ ਖੜੇ ਕਰੇ ਬਈ। ਲਓ ਪਾਸੇ ਗਿੰਦਰ ਮੱਲੀਆਂ ਔਰ ਦੂਸਰੇ ਪਾਸੇ ਪੱਪੀ ਹਿਮਾਚਲ।
ਵਾਹ ਜੀ ਵਾਹ! ਕਬਰ ਵਿਜੇ ਪ੍ਰਤਾਪ ਸਿੰਘ ਜੀ, ਇਸ ਮਾਨ ਸਨਮਾਨ ਕੀਤਾ ਗਿਆ। ਉਧਰ ਜਥੇਦਾਰ ਬਾਬਾ ਸਿੰਘ, ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ। ਬਹੁਤ ਵੱਡਾ ਮਾਣ, ਅਸੀਂ ਤਹਿ ਦਿਲੋਂ ਬਲਬੀਰ ਸਿੰਘ ਜੀ, ਸੰਗਤ ਪਹੁੰਚੀ ਹੈ, ਜਥੇ ਦੇ ਸਿੰਘ ਪਹੁੰਚੇ ਨੇ, ਉਹਨਾਂ ਦਾ ਵੀ ਅਸੀਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ।
ਬਾਬਾ ਜੀ ਨਾਲ ਆਇਓ ਮਾੜਾ ਜਿਹਾ।
ਕੋਈ ਛੇਤੀ ਆ ਕੇ ਘਰ ਲੁੱਟ ਕੇ ਲੈ ਜਾਂਦੇ ਸੀ।
ਡੇਰਾ ਬਾਬਾ ਨਾਨਕ।
ਬਈ ਬਾਬਾ ਜੀ ਦਾ ਬੇਟਾ ਹਰਕੀਰਤ ਸਿੰਘ ਜੀ, ਹਰਪ੍ਰੀਤ ਸਿੰਘ ਜੀ, ਬਾਬਾ ਜੀ ਦੇ ਸੁਪੁੱਤਰ।
ਬਹੁਤ ਵੱਡਾ ਧੰਨਵਾਦ ਕਰਦਾ ਜੀ ਔਰ ਬਹੁਤ ਪਿਆਰੀ ਸਾਹ ਹੁਕਮ ਧੰਨਵਾਦ ਹੈ ਔਰ ਆਟਾ ਜਿਹੜਾ ਕੁਸ਼ਤੀ ਦੇ ਵਿੱਚ ਖੇਡ ਹੋਇਆ ਮਝੈਲ ਟੀਵੀ ਰਾਹੀਂ ਕੁਸ਼ਤੀ ਦੇ ਵਾਰਸ ਆਈ ਜਿਹੜੇ ਲਾਈਵ ਦਿਖਾਇਆ ਗਿਆ, ਉਹਨਾਂ ਦਾ ਸਾਰਿਆਂ ਵੀਰਾਂ ਦਾ ਦਿਲੋਂ ਧੰਨਵਾਦ ਹੈ। ਔਰ ਮੇਰੀ ਬੇਨਤੀ ਹੈ, ਜਿੰਨੇ ਵੀ ਪਹਿਲਵਾਨ ਪੁੱਜੇ ਆ ਸਾਡੇ ਸਤਿਕਾਰਯੋਗ ਬਾਬੂ ਪਹਿਲਵਾਨ ਅਟਾਰੀ ਵਾਲੇ ਦੇ ਘਰੇ, ਉਹਨਾਂ ਦੇ ਲੰਗਰ ਦਾ ਖਾਸ ਪ੍ਰਬੰਧ ਕੀਤਾ ਗਿਆ ਹੈ। ਪਿੰਡ ਰੋਹਤਕ ਬਾਬੂ ਪਹਿਲਵਾਨ ਅਟਾਰੀ ਵਾਲੇ ਦੇ ਘਰੇ ਸਾਰੇ ਮੱਲਾਂ ਦੇ ਵਾਸਤੇ ਕੀਤਾ ਗਿਆ ਹੈ। ਸਾਰੇ ਮੱਲਾਂ ਦਾ ਨੁਮਾਇੰਦਾ।
ਦੇਖੋ, ਅਸੀਂ ਸਾਰੇ ਜਾਣਦੇ ਹਾਂ ਕਿ ਪੰਜਾਬ ਦੇ ਇਤਿਹਾਸ ਦੇ ਵਿੱਚ, ਹਿੰਦੁਸਤਾਨ ਦੇ ਇਤਿਹਾਸ ਦੇ ਵਿੱਚ ਸਿੱਖ ਕੌਮ ਦੇ ਮਹਾਨ ਜਰਨੈਲ ਸਰਦਾਰ ਸ਼ਾਮ ਸਿੰਘ ਅਟਾਰੀਵਾਲਾ ਜੀ ਦਾ ਬਹੁਤ ਵੱਡਾ ਯੋਗਦਾਨ ਸੀ, ਬਹੁਤ ਵੱਡਾ ਯੋਗਦਾਨ, ਠੀਕ ਹੈ ਕਿ ਨਹੀਂ? ਤੇ ਉਹਨਾਂ ਦਾ 179ਵਾਂ ਸ਼ਹੀਦੀ ਸਮਾਗਮ ਅੱਜ ਇੱਥੇ ਮਨਾਇਆ ਜਾ ਰਿਹਾ ਹੈ ਹਰ ਸਾਲ ਦੀ ਤਰ੍ਹਾਂ। ਆਪਣੇ ਭਰਾ ਨੇ ਸਰਦਾਰ ਹਰਪ੍ਰੀਤ ਸਿੰਘ ਜੀ, ਦੇਖੋ, ਇਹ ਅਮਰੀਕਾ ਤੋਂ ਚੱਲ ਕੇ ਆਉਂਦੇ ਨੇ ਇਸ ਮੌਕੇ ਤੇ। ਇਹਨਾਂ ਨੇ ਇੱਕ ਟਰਸਟ ਬਣਾਇਆ ਹੈ ਔਰ ਜੋ ਵੀ ਇੱਥੇ ਕੰਮ ਤੁਸੀਂ ਦੇਖ ਰਹੇ ਹੋ, ਇਹ ਟਰਸਟ ਵੱਲੋਂ ਕਰਾਇਆ ਜਾ ਰਿਹਾ ਹੈ। ਇੱਕ ਵਕਤ ਆਏਗਾ ਕਿ ਪੰਜਾਬ ਸਰਕਾਰ ਸਰਕਾਰੀ ਤੌਰ ਤੇ ਸਾਰਾ ਕੰਮ ਕਰਾਏਗੀ। ਬਣਦਾ ਹੈ ਸਰਕਾਰੀ ਤੌਰ ਤੇ ਇਹ ਸਾਰਾ ਕੰਮ ਕਰਾਉਣਾ, ਲੇਕਿਨ ਅਸੀਂ ਧੰਨਵਾਦੀ ਹਾਂ ਹਰਪ੍ਰੀਤ ਸਿੰਘ ਜੀ ਦਾ, ਜੋ ਕਿ ਅਮਰੀਕਾ ਤੋਂ ਚੱਲ ਕੇ ਆਉਂਦੇ ਨੇ, ਆਪਣੇ ਭਰਾਵਾਂ ਦੇ ਨਾਲ ਮਿਲ ਕੇ, ਟੀਮ ਦੇ ਨਾਲ ਮਿਲ ਕੇ, ਦੇਖੋ, ਇਹ ਸਾਰਾ ਸਮਾਗਮ ਇੱਥੇ ਆਯੋਜਿਤ ਕਰਾਉਂਦੇ ਨੇ। ਤੇ ਅਸੀਂ ਇਹੀ ਕਹਾਂਗੇ ਕਿ ਦੇਖੋ, ਜੋ ਆਉਣ ਵਾਲੀ ਪੀੜ੍ਹੀ ਹੈ, ਨਵੀਂ ਪੀੜ੍ਹੀ ਹੈ, ਉਹਨਾਂ ਨੂੰ ਇਸ ਸ਼ਹਾਦਤ ਨੂੰ ਯਾਦ ਰੱਖਣਾ ਚਾਹੀਦਾ ਹੈ ਔਰ ਆਪਣੇ ਪੰਜਾਬ ਨੂੰ, ਆਪਣੇ ਮੁਲਕ ਨੂੰ ਅੱਗੇ ਤੋਂ ਅੱਗੇ ਲੈ ਕੇ ਜਾਣਾ ਚਾਹੀਦਾ ਹੈ। ਸਾਰਿਆਂ ਨੂੰ ਸਿੱਖ ਲੈਣੀ ਚਾਹੀਦੀ ਹੈ। ਠੀਕ ਹੈ ਜੀ, thank
ਸਵੇਰ ਦੀ ਜਦੋਂ ਸ਼ਾਮ ਸਿੰਘ ਅਟਾਰੀ ਦਾ ਪ੍ਰੋਗਰਾਮ ਕੀਤਾ ਗਿਆ ਵਾ ਆਪਣਾ ਇੰਡੀਆ ਗੇਟ ਤੇ, ਕੈਬਨਿਟ ਮੰਤਰੀ ਗੱਲ ਕਰੀਏ ਕਿ ਪਹੁੰਚਿਆ ਨਹੀਂ ਹੈ ਉੱਥੇ ਚੀਫ ਕੈਬਨਿਟ ਮੰਤਰੀ ਜਾਂ ਕੋਈ ਵੀ ਜਿਹੜਾ ਅਧਿਕਾਰੀ ਹੈ।
ਕੌਣ? ਚਲੋ ਦੇਖੋ, ਮੈਂ ਕਹਿ ਰਿਹਾ ਨਾ ਕਿ ਵਕਤ ਆਏਗਾ। ਮੈਂ ਤਾਂ ਪਹਿਲਾਂ ਹੀ ਕਿਹਾ ਨਾ ਕਿ ਇਹ ਸਰਕਾਰੀ ਤੌਰ ਤੇ ਮਨਾਇਆ ਜਾਣਾ ਚਾਹੀਦਾ ਹੈ, ਠੀਕ ਹੈ ਨਾ? ਇਹ ਤਾਂ ਮੰਤਰੀ ਨੂੰ ਪੁੱਛੋ। ਮੈਂ ਤਾਂ ਜੀ ਹਰ ਸਾਲ ਦੀ ਤਰ੍ਹਾਂ ਇੱਕ ਆਮ ਨਾਗਰਿਕ ਦੀ ਤਰ੍ਹਾਂ ਤੇ ਹਰਪ੍ਰੀਤ ਸਿੰਘ ਜੀ ਦੇ ਭਰਾ ਦੇ ਹੈਸੀਅਤ ਦੇ ਵਿੱਚ ਮੈਂ ਹਰ ਸਾਲ ਇੱਥੇ ਆਉਂਦਾ ਹਾਂ ਜੀ, ਤੇ ਮੈਂ ਤਾਂ ਆਪਣੀ ਗੱਲ ਕਰ ਸਕਦਾ ਹਾਂ ਜੀ, ਠੀਕ ਹੈ ਨਾ? ਬਾਕੀ ਠੀਕ ਹੈ ਨਾ ਜੀ, ਸ਼ਰਧਾ ਹੈ ਜੀ, ਆਪਣੀ ਆਪਣੀ ਸ਼ਰਧਾ ਹੈ।
ਪਰਿਵਾਰ ਨੂੰ ਬੜੀ ਨਿਰਾਸ਼ਾ ਵਾ, ਸਰਕਾਰ ਤੋਂ ਬਹੁਤੀ ਆਸਾਂ ਨਹੀਂ ਹੈ।
ਮੈਂ ਤੁਹਾਨੂੰ ਪਹਿਲਾਂ ਹੀ ਕਿਹਾ ਕਿ ਵਕਤ ਆਏਗਾ, ਚਿੰਤਾ ਨਾ ਕਰੋ, ਬਹੁਤ ਛੇਤੀ ਵਕਤ ਆਏਗਾ ਜੀ।
ਅੱਜ ਜੀ ਜਿਵੇਂ ਸਾਰੇ ਜਾਣਦੇ ਆ, ਸਰਦਾਰ ਸ਼ਾਮ ਸਿੰਘ ਅਟਾਰੀ ਵਾਲੇ ਮਹਾਨ ਜਰਨੈਲ, ਉਹਨਾਂ ਦਾ 179ਵਾਂ, 179 ਸ਼ਹੀਦੀ ਦਿਹਾੜਾ ਬੜੇ ਧੂਮ-ਧਾਮ ਨਾਲ ਮਨਾਇਆ ਗਿਆ ਹੈ। ਇਹਦੇ ਵਿੱਚ ਵੱਧ ਤੋਂ ਵੱਧ ਸਾਡਾ ਨਗਰ ਨੇ ਸਹਿਯੋਗ ਕੀਤਾ ਆ। ਸਾਡੇ ਸਾਰੇ ਭੈਣ ਭਰਾ, ਸਾਡੇ ਇਲਾਕਾ ਪੰਚਾਇਤ, ਬਹੁਤ ਵੱਡੇ ਲੈਵਲ ਤੇ ਇੱਥੇ ਦੰਗਲ ਹੋ ਰਿਹਾ, ਕੁਸ਼ਤੀਆਂ ਹੋ ਰਹੀਆਂ ਨੇ। ਇੱਥੇ ਸਾਡੇ ਕੋਲ ਪੰਜਾਬ ਦੇ, ਸਾਡੇ ਅੰਮ੍ਰਿਤਸਰ ਦੱਖਣੀ ਹਲਕੇ ਦੇ ਐਮਐਲਏ ਕੰਵਰ ਵਿਜੇ ਪ੍ਰਤਾਪ ਸਿੰਘ ਉਹ ਪਹੁੰਚੇ ਆ। ਅਟਾਰੀ ਹਲਕੇ ਦੇ ਐਮਐਲਏ ਰਮਦਾਸ ਸਾਹਿਬ ਉਹ ਵੀ ਪਹੁੰਚੇ, ਸਰਦਾਰ ਜਸਵਿੰਦਰ ਸਿੰਘ ਰਮਦਾਸ। ਤੇ ਆ ਤੁਹਾਡੇ ਸਾਹਮਣੇ ਹੀ ਆ, ਪ੍ਰੋਗਰਾਮ ਚੱਲ ਰਿਹਾ ਆ।
ਅਸੀਂ ਦੇਖਿਆ ਵੀ ਫਿਰ ਵੀ ਕਿਤੇ ਅੱਜ ਕੈਬਨਿਟ ਦੀ ਗੱਲ ਕਰੀਏ, ਕੋਈ ਕੈਬਨਿਟ ਦਾ ਮੰਤਰੀ ਨਹੀਂ ਪਹੁੰਚਿਆ ਉਹਨਾਂ ਨੂੰ ਯਾਦ ਕਰਨ ਵਾਸਤੇ, ਸ਼ਾਮ ਸਿੰਘ ਅਟਾਰੀ ਨੂੰ, ਕੀ ਕਹਿਣਾ ਚਾਹੁੰਦੇ ਹੋ?
ਇਹਦਾ ਤੇ ਜੀ ਅਸੀਂ ਨਹੀਂ ਜਵਾਬ ਦੇ ਸਕਦੇ, ਇਹਦਾ ਤੇ ਉਹੀ ਜਵਾਬ ਦੇ ਸਕਦੇ ਆ। ਪਹੁੰਚਣਾ ਤੇ ਜ਼ਰੂਰ ਚਾਹੀਦਾ ਸੀ ਏਡੇ ਵੱਡੇ ਦਿਹਾੜੇ ਦੇ ਉੱਤੇ, ਪਰ ਨਹੀਂ ਪਹੁੰਚੇ ਜੀ ਕੋਈ ਵੀ।
ਸੁਨੇਹਾ ਦੇਣਾ ਚਾਹੋਗੇ ਤੁਸੀਂ? ਅਮਰੀਕਾ ਤੋਂ ਸਪੈਸ਼ਲ ਆਉਂਦੇ ਹੋ, ਸੱਤਵੀਂ ਪੀੜ੍ਹੀ ਹੋ ਤੁਸੀਂ।
ਸੁਨੇਹਾ ਤੇ ਇਹੋ ਹੀ ਹੈ ਜੀ, ਇਸ ਪ੍ਰੋਗਰਾਮ ਨੂੰ ਸਰਕਾਰ ਵੱਲੋਂ ਸਹਿਯੋਗ ਹੋਵੇ, ਬੜੇ ਧੂਮ-ਧਾਮ ਨਾਲ ਮਨਾਇਆ ਜਾਵੇ, ਗਜ਼ਟਡ ਜਿਵੇਂ ਕਹਿੰਦੇ ਆ ਇਹਨੂੰ, ਇਹਨੂੰ ਦਰਜ ਕੀਤਾ ਜਾਵੇ 10 ਫਰਵਰੀ ਨੂੰ। ਇੱਥੇ ਸੀਐਮ ਸਾਹਿਬ ਨੂੰ ਪਹੁੰਚਣਾ ਚਾਹੀਦਾ, ਇਹ ਤੇ ਬਹੁਤ ਮਹਾਨ ਸ਼ਖਸੀਅਤ ਨੇ। ਸੀਐਮ ਸਾਹਿਬ ਪਹੁੰਚਣ ਤੇ ਕੋਈ ਇਹ ਬਹੁਤ ਵੱਡੀ ਗੱਲ ਨਹੀਂ, ਮੌਕਿਆਂ ਤੇ ਸੀਐਮ ਪਹਿਲਾਂ ਪਹੁੰਚਦੇ ਰਹੇ ਨੇ ਤੇ ਅਸੀਂ ਵੀ ਇਹ ਉਮੀਦ ਰੱਖਦੇ ਹਾਂ ਵੀ ਅਗਲੇ ਸਾਲ ਸੀਐਮ ਜਿਹੜੇ ਵੀ ਨੇ ਇੱਥੇ ਪਹੁੰਚਣ।
ਸਾਨੂੰ ਪਤਾ ਲੱਗਾ ਵੀ ਜਿਹੜੇ ਸੱਤਵੀਂ ਪੀੜ੍ਹੀ ਦੇ ਵਾਰਸ ਨੇ, ਉਹਨਾਂ ਦੀ ਜਿਹੜੀ ਸਿਕਿਉਰਿਟੀ ਸੀ, ਉਹਨਾਂ ਨੂੰ ਗਨਮੈਨ ਸੀ ਮਿਲੇ, ਉਹ ਵੀ ਕਹਿੰਦੇ ਨੇ ਵਾਪਸ ਆਉਂਦੇ ਨੇ।
ਨਹੀਂ ਜੀ, ਸਾਡਾ ਸਿਕਿਉਰਟੀਆਂ ਦਾ ਕੋਈ ਮੈਟਰ ਨਹੀਂ ਗਾ, ਸਾਨੂੰ ਕਿਸੇ ਕਿਸਮ ਦਾ ਕੋਈ ਖਤਰਾ ਨਹੀਂ ਗਾ, ਸਾਨੂੰ ਕੋਈ ਵੀ ਕਿਸੇ ਨੂੰ ਸਿਕਿਉਰਿਟੀ ਨਹੀਂ ਚਾਹੀਦੀ। ਉਹ ਜੇ ਕਿਸੇ ਦਾ ਕੋਈ ਪਰਸਨਲ ਇਸ਼ੂ ਹੋਵੇ, ਅਸੀਂ ਨਹੀਂ ਚਾਹੁੰਦੇ ਵੀ ਸਾਡੇ ਸ਼ਹੀਦਾਂ ਦੇ ਨਾਂ ਦੇ ਉੱਤੇ ਕੋਈ ਸਰਕਾਰ ਤੋਂ ਕਿਸੇ ਕਿਸਮ ਦੀ ਮੰਗ ਕਰੇ, ਉਹ ਬਿਲਕੁਲ ਰੋਂਗ ਹੈ ਜੀ, ਅਸੀਂ ਨਹੀਂ ਸਹਿਮਤ।